ਚਾਰ ਗਰੰਟੀਆਂ ਸੌ ਪਰਸੈਂਟ ਪੂਰੀਆਂ ਹੋ ਚੁੱਕੀਆਂ ਨੇਗੀਆਂ ਔਰ ਲਗਾਤਾਰ ਪੰਜਾਬ ਨੂੰ ਉਹਨਾਂ ਚਾਰਾਂ ਗਰੰਟੀਆਂ ਦਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਮੈਂ ਸਮਝਦਾ ਵੱਡਾ ਲਾਭ ਮਿਲ ਰਿਹਾ ਹੈਗਾ। ਔਰ ਪਰਮਾਤਮਾ ਨਾ ਕਰੇ ਕੋਈ ਸਾਡਾ ਫੌਜੀ ਜਵਾਨ ਜਾਂ ਪੰਜਾਬ ਪੁਲਿਸ ਦਾ ਜਵਾਨ ਸਰਹੱਦ ਉੱਤੇ ਸ਼ਹਾਦਤ ਸ਼ਹੀਦ ਹੋ ਜਾਂਦਾ ਗਾ, ਸ਼ਹਾਦਤ ਦਾ ਜਾਮ ਪੀ ਜਾਂਦਾ, ਤਾਂ ਉਸ ਦੇ ਪਰਿਵਾਰ ਨੂੰ ਅਸੀਂ ਸਨਮਾਨ ਰਾਸ਼ੀ ਇੱਕ ਕਰੋੜ ਰੁਪਏ ਦਿੰਦੇ ਹਾਂ। ਉਹ ਬਿਲਕੁਲ ਪੰਜ ਗਰਾਊਂਡ ਤੇ ਲਾਗੂ ਹੋ ਚੁੱਕੀ ਹੈ। ਇਤਿਹਾਸਕ ਫੈਸਲੇ ਨੇ ਜਿਹੜੇ ਇੱਕ ਮੈਂ ਸਮਝਦਾ ਵੱਡੇ ਬਦਲਾਵ ਦੀ ਨਿਸ਼ਾਨੀ ਨੇ ਕਿ ਪੰਜਾਬ ਵਿੱਚ ਵੱਡਾ ਬਦਲਾਵ ਆਇਆ। ਬਿਆਲੀ ਹਜ਼ਾਰ ਨੌਕਰੀਆਂ ਦੇ ਕੇ ਆਮ ਆਦਮੀ ਪਾਰਟੀ ਅੱਜ ਲੋਕਾਂ ਦੇ ਵਿੱਚ ਖੜੀ ਹੈ। ਉਸ ਸਮੇਂ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਪੰਜਾਬ ਦੀ ਅਸੈਂਬਲੀ 'ਚ ਗੂੰਜਦੀ ਸੀ ਔਰ ਦੋ ਸਾਲ ਹੁਣ ਹੋ ਗਏ ਲਗਾਤਾਰ ਉਹ ਲੋਕਾਂ ਦੇ ਕੰਮ ਕਰ ਰਹੇ ਨੇ। ਮੈਂ ਸਮਝਦਾ ਸੰਸਦ ਦੇ ਅੰਦਰ, ਪਾਰਲੀਮੈਂਟ ਦੇ ਅੰਦਰ ਪੰਜਾਬ ਦੀ ਆਵਾਜ਼, ਜ਼ਿਲ੍ਹਾ ਸੰਗਰੂਰ ਦੀ ਆਵਾਜ਼, ਜ਼ਿਲ੍ਹਾ ਬਰਨਾਲਾ ਦੀ ਆਵਾਜ਼ ਜਿਹੜੀ ਆ ਉਹ ਥਰੂ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਦੇਸ਼ ਦੀ ਪਾਰਲੀਮੈਂਟ ਜਾਊ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਤੇਰਾਂ ਦੇ ਵਿੱਚੋਂ ਅੱਠ ਸੀਟਾਂ ਜਿਹੜੀਆਂ ਕਲੀਅਰ ਕਰ ਦਿੱਤੀਆਂ ਗਈਆਂ ਨੇ। ਅੱਜ ਸਾਡੇ ਨਾਲ ਮੌਜੂਦ ਨੇ ਅਮ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਸਰ। ਪਹਿਲਾ ਸਵਾਲ ਇਹ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਰਹਿਣਗੀਆਂ ਜਿਹੜੀਆਂ ਇਲੈਕਸ਼ਨ ਆਪਣੀ ਤਿਆਰੀ 'ਤੇ ਆ ਗਈ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਆ ਬੜੇ ਅੱਛੇ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਲੜ ਰਹੀ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਸਾਡੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਾਰਟੀ ਬਿਲਕੁਲ ਮਜ਼ਬੂਤ ਆ। ਗਰਾਊਂਡ ਲੈਵਲ ਦੇ ਉੱਤੇ ਲਗਾਤਾਰ ਕੰਮ ਹੋ ਰਿਹਾ। ਦੋ ਸਾਲ ਸਰਕਾਰ ਨੂੰ ਬਣੀ ਨੂੰ ਅੱਜ ਦੋ ਸਾਲ ਪੂਰੇ ਹੋ ਚੁੱਕੇ ਨੇ। ਇਹਨਾਂ ਦੋਨਾਂ ਸਾਲਾਂ ਦੇ ਦੌਰਾਨ ਅਸੀਂ ਆਪਣੀਆਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਉਹਦੇ ਵਿੱਚੋਂ ਚਾਰ ਗਰੰਟੀਆਂ ਸੌ ਪਰਸੈਂਟ ਪੂਰੀਆਂ ਹੋ ਚੁੱਕੀਆਂ ਨੇਗੀਆਂ ਔਰ ਲਗਾਤਾਰ ਪੰਜਾਬ ਨੂੰ ਉਹਨਾਂ ਚਾਰਾਂ ਗਰੰਟੀਆਂ ਦਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਮੈਂ ਸਮਝਦਾ ਵੱਡਾ ਲਾਭ ਮਿਲ ਰਿਹਾ ਹੈਗਾ। ਤਿੰਨ ਸੌ ਯੂਨਿਟ ਅੱਜ, ਤਿੰਨ ਸੌ ਯੂਨਿਟ ਮੁਫਤ ਬਿਜਲੀ ਅੱਜ ਪੰਜਾਬ ਦੇ ਹਰੇਕ ਘਰ ਦੇ ਵਿੱਚ ਲਗਭਗ ਮੁਫਤ ਮਿਲ ਰਹੀ ਹੈ ਪੰਜਾਬ 'ਚ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਕਰੋੜ ਤੋਂ ਉੱਪਰ ਲੋਕਾਂ ਦਾ ਮੁਫਤ ਇਲਾਜ ਪੰਜਾਬ 'ਚ ਹੋ ਚੁੱਕਿਆ ਹੈਗਾ। ਇਸੇ ਤਰ੍ਹਾਂ ਐਜੂਕੇਸ਼ਨ ਦੇ ਅੰਦਰ ਸਕੂਲ ਆਫ ਐਮੀਨੈਂਸ ਬਿਲਕੁਲ ਉਹਨਾਂ ਦੀ ਸ਼ੁਰੂਆਤ ਪੰਜਾਬ 'ਚ ਹੋ ਚੁੱਕੀ ਆ। ਔਰ ਪਰਮਾਤਮਾ ਨਾ ਕਰੇ ਕੋਈ ਸਾਡਾ ਫੌਜੀ ਜਵਾਨ ਜਾਂ ਪੰਜਾਬ ਪੁਲਿਸ ਦਾ ਜਵਾਨ ਸਰਹੱਦ ਉੱਤੇ ਸ਼ਹਾਦਤ ਸ਼ਹੀਦ ਹੋ ਜਾਂਦਾ ਗਾ, ਸ਼ਹਾਦਤ ਦਾ ਜਾਮ ਪੀ ਜਾਂਦਾ, ਤਾਂ ਉਸ ਦੇ ਪਰਿਵਾਰ ਨੂੰ ਅਸੀਂ ਸਨਮਾਨ ਰਾਸ਼ੀ ਇੱਕ ਕਰੋੜ ਰੁਪਏ ਦਿੰਦੇ ਹਾਂ। ਉਹ ਬਿਲਕੁਲ ਪੰਜ ਗਰਾਊਂਡ ਤੇ ਲਾਗੂ ਹੋ ਚੁੱਕੀ ਹੈ। ਇਹ ਵੱਡੇ ਜਿਹੜੇ ਫੈਸਲੇ ਨੇਗੇ ਉਹ ਪੰਜਾਬ ਦੇ ਹੱਕ ਹੋ ਚੁੱਕੇ ਹੱਕ ਵਿੱਚ ਹੋ ਚੁੱਕੇ ਨੇਗੇ। ਪੰਜਾਬ ਵਿੱਚ ਕਰਪਸ਼ਨ ਜੜ੍ਹ ਤੋਂ ਪੁੱਟਣ ਦਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਨੇ। ਲਗਾਤਾਰ ਕਰਪਸ਼ਨ ਦੇ ਅਗੇਂਸਟ ਉਹਨਾਂ ਦਾ ਵਾਰ ਆ ਔਰ ਲਗਭਗ ਬਾਰਾਂ ਹਜ਼ਾਰ ਏਕੜ ਤੋਂ ਉੱਪਰ ਕਬਜ਼ਾ, ਨਜਾਇਜ਼ ਕਬਜ਼ਾ ਜਿਹੜਾ ਸਰਕਾਰੀ ਜ਼ਮੀਨਾਂ ਤੇ ਕੀਤਾ ਹੋਇਆ ਸੀਗਾ, ਉਹ ਅਸੀਂ ਛਡਾਤਾ। ਔਰ ਇੱਕ ਵਿਧਾਇਕ ਇੱਕ ਪੈਨਸ਼ਨ ਦਾ ਫਾਰਮੂਲਾ ਪਹਿਲੇ ਤਿੰਨਾਂ ਮਹੀਨਿਆਂ 'ਚ ਅਸੀਂ ਲਾਗੂ ਕੀਤਾ ਸੀਗਾ। ਇਹ ਵੱਡੇ ਇਤਿਹਾਸਕ ਫੈਸਲੇ ਨੇ ਜਿਹੜੇ ਇੱਕ ਮੈਂ ਸਮਝਦਾ ਵੱਡੇ ਬਦਲਾਵ ਦੀ ਨਿਸ਼ਾਨੀ ਨੇ ਕਿ ਪੰਜਾਬ ਵਿੱਚ ਵੱਡਾ ਬਦਲਾਵ ਆਇਆ। ਬਿਆਲੀ ਹਜ਼ਾਰ ਨੌਕਰੀਆਂ ਦੇ ਕੇ ਆਮ ਆਦਮੀ ਪਾਰਟੀ ਅੱਜ ਲੋਕਾਂ ਦੇ ਵਿੱਚ ਖੜੀ ਆ।
ਬਾਰਾਂ ਹਜ਼ਾਰ ਤੋਂ ਉੱਪਰ ਅਧਿਆਪਕਾਂ ਨੂੰ ਪੱਕਾ ਕਰਕੇ ਅੱਜ ਅਸੀਂ ਲੋਕਾਂ 'ਚ ਜਾ ਰਹੇ ਹਾਂਗੇ। ਇਹ ਸਾਡੇ ਇਤਿਹਾਸਕ ਫੈਸਲੇ ਨੇ ਦੋ ਸਾਲਾਂ ਦੇ ਅੰਦਰ। ਅਜੇ ਤਿੰਨ ਸਾਲ ਦਾ ਸਮਾਂ ਪੰਜਾਬ ਦੇ ਲੋਕਾਂ ਲਈ ਹੋਰ ਸਾਡੀ ਸਰਕਾਰ ਦਾ ਪਿਆ, ਕਿਉਂਕਿ ਪੰਜ ਸਾਲਾਂ ਬਾਅਦ ਇਲੈਕਸ਼ਨ ਹੁੰਦੀ ਹੈ, ਪੰਜ ਸਾਲਾਂ ਬਾਅਦ ਅਸੀਂ ਇਲੈਕਸ਼ਨ 'ਚ ਜਾਵਾਂਗੇ। ਸੋ ਮੈਂ ਸਮਝਦਾ ਕਿ ਜਿੰਨੇ ਵਾਅਦੇ, ਜਿੰਨੀਆਂ ਗਰੰਟੀਆਂ ਅਸੀਂ ਕੀਤੀਆਂ ਸੀ, ਇੱਕ ਇੱਕ ਕਰਕੇ ਅਸੀਂ ਸਾਰੀਆਂ ਪੂਰੀਆਂ ਕਰ ਰਹੇ। ਸਾਡੀ ਮੈਂ ਸਮਝਦਾ ਬਹੁਤ ਵੱਡਾ ਸਾਡਾ ਵਰਕ ਆ, ਸਾਡਾ ਕੰਮ ਆ, ਜਿਹੜਾ ਪੰਜਾਬ ਦੇ ਲੋਕਾਂ ਨੇ ਅਸੀਂ ਦੋ ਸਾਲਾਂ 'ਚ ਕੀਤਾ ਗਾ।
ਜੇ ਚੀਮਾ ਸਾਹਿਬ ਗੱਲ ਕਰੀ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਮੌਜੂਦਾ ਐਮ ਪੀ ਹੈ, ਕੀ ਉਹਨਾਂ ਦੇ ਜੇ ਆਪਾਂ ਕਾਰਜਕਾਰੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ?
ਦੇਖੋ, ਬਾਈ ਇਲੈਕਸ਼ਨ ਦੇ ਦੌਰਾਨ ਥੋੜ੍ਹੇ ਸਮੇਂ ਲਈ ਉਹ ਮੈਂਬਰ ਪਾਰਲੀਮੈਂਟ ਬਣੇ ਸੀ। ਉਹਨਾਂ ਨੇ ਮੈਂ ਸਮਝਦਾ ਕੋਈ ਵੀ ਇੱਕ ਵੀ ਕੰਮ ਜਿਹੜਾ ਹੈਗਾ ਉਹ ਹਲਕਾ ਸੰਗਰੂਰ ਲਈ ਨਹੀਂ ਕੀਤਾ ਹੈਗਾ। ਔਰ ਦੂਸਰਾ ਜਿਹੜਾ ਹੈਗਾ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਲਗਾਤਾਰ ਸਰਕਾਰ ਜਿਹੜੀ ਆ ਉਹ ਲੋਕਾਂ ਲਈ ਕੰਮ ਕਰ ਰਹੀ ਹੈ। ਮੈਂ ਤਾਂ ਆਪਦਾ ਹੀ ਕੰਮ ਕਰਾਊਂਗਾ, ਮੈਂ ਕਿਸੇ ਦੀਆਂ ਗਲਤੀਆਂ ਤੋਂ ਲੋਕ ਕੱਢਦੇ ਹੁੰਦੇ ਨੇ, ਅਸੀਂ ਤਾਂ ਸਿਰਫ ਆਪਦਾ ਕੰਮ ਹੀ ਦੱਸ ਰਹੇ ਹਾਂ।
ਢੀਂਡਸਾ ਸਾਹਿਬ ਨੇ ਬਾਦਲ ਨੂੰ ਜੁਆਇਨ, ਬਾਦਲ ਗਰੁੱਪ ਜੁਆਇਨ ਕਰ ਲਿਆ, ਬਾਦਲ ਪਾਰਟੀ ਨੂੰ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਰਕ ਪਏਗਾ ਆਉਣ ਵਾਲੇ ਇਲੈਕਸ਼ਨ?
ਦੇਖੋ, ਕੁਝ ਲੋਕ ਸਿਆਸਤ ਦੇ ਅੰਦਰ ਕਦੇ ਕਿਸੇ ਪਾਰਟੀ 'ਚ ਆ ਗਏ, ਚਲੇ ਗਏ, ਆ ਗਏ, ਚਲੇ ਗਏ, ਇੱਦਾਂ ਦਾ ਉਹਨਾਂ ਦਾ ਬਿਹੇਵੀਅਰ ਹੁੰਦਾ ਗਾ। ਪੰਜਾਬ ਦੇ ਲੋਕ ਵੀ ਨੋਟ ਕਰਦੇ ਨੇ ਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਉਹ ਜਿਹੜੇ ਵੀ ਪਰਿਵਾਰ ਨੇ ਉਹਨਾਂ ਨੇ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਰਾਜ ਕੀਤਾ ਗਾ, ਕੋਈ ਵੀ ਕੰਮ, ਕੋਈ ਵੀ ਵਿਕਾਸ ਦੇ ਕੰਮ ਕੋਈ ਵੀ ਉਹਨਾਂ ਦੇ ਸਮੇਂ ਨਹੀਂ ਹੋਏ। ਸੋ ਮੈਂ ਮੈਂ ਸਮਝਦਾ ਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਸੰਗਰੂਰ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਬੜੇ ਜੋਸ਼ ਖਰੋਸ਼ ਦੇ ਨਾਲ ਅਸੀਂ ਕੰਮ ਕੀਤੇ ਨੇ, ਬੜੇ ਅੱਛੇ ਤਰੀਕੇ ਨਾਲ ਅਸੀਂ ਕੰਮ ਕੀਤੇ ਨੇ।
ਚੀਮਾ ਸਾਹਿਬ, ਜੇ ਗੱਲ ਕਰੀ ਜਾਵੇ, ਜਿਵੇਂ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਕਿ ਕਿਸ ਤਰ੍ਹਾਂ ਦੀ ਜਿਹੜੇ ਆਪਣੇ ਉਮੀਦਵਾਰ ਉਤਾਰੇ, ਕੀ ਪਲਾਨਿੰਗ ਲੈ ਕੇ ਚੱਲੇ ਕਿ ਸੰਗਰੂਰ ਦਾ ਜਿਹੜਾ ਆਪਾਂ ਹੋਰ ਨਹੀਂ ਵਿਕਾਸ ਸਕਦੇ?
ਬਿਲਕੁਲ ਜੀ, ਸੰਗਰੂਰ ਦੇ ਅੰਦਰ ਸਾਡੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਉਹ ਆ ਰਹੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ। ਔਰ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਜੀ ਬਰਨਾਲੇ ਤੋਂ, ਉਹ ਵੀ ਕੈਬਨਿਟ ਵਜ਼ੀਰ ਨੇਗੇ, ਸਾਡੇ ਕੈਂਡੀਡੇਟ ਨੇਗੇ, ਬੜੀ ਅੱਛੀ ਮਿਹਨਤ ਕਰਦੇ ਨੇ ਔਰ ਸਾਡਾ ਆਮ ਆਦਮੀ ਪਾਰਟੀ ਦਾ ਨੌਜਵਾਨ ਚਿਹਰਾ ਨੇਗੇ। ਔਰ ਪੰਜਾਬ ਦੀ ਅਸੈਂਬਲੀ 'ਚ ਮੈਨੂੰ ਲਗਭਗ ਸੱਤ ਸਾਲ ਹੋ ਗਏ ਉਹਨਾਂ ਨਾਲ ਮੈਂਬਰ ਬਣਿਆ ਨੂੰ। ਸੱਤ ਸਾਲ ਦੇ ਅੰਦਰ ਬਹੁਤ ਅੱਛੀ ਬੁਲੰਦ ਆਵਾਜ਼ ਦੇ ਵਿੱਚ ਤੁਸੀਂ ਆਪੋਜੀਸ਼ਨ ਸੀਗਾ, ਉਸ ਸਮੇਂ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਪੰਜਾਬ ਦੀ ਅਸੈਂਬਲੀ 'ਚ ਗੂੰਜਦੀ ਸੀ। ਔਰ ਦੋ ਸਾਲ ਹੁਣ ਹੋ ਗਏ ਲਗਾਤਾਰ ਉਹ ਲੋਕਾਂ ਦੇ ਕੰਮ ਕਰ ਰਹੇ ਨੇ। ਮੈਂ ਸਮਝਦਾ ਸੰਸਦ ਦੇ ਅੰਦਰ, ਪਾਰਲੀਮੈਂਟ ਦੇ ਅੰਦਰ ਪੰਜਾਬ ਦੀ ਆਵਾਜ਼, ਜ਼ਿਲ੍ਹਾ ਸੰਗਰੂਰ ਦੀ ਆਵਾਜ਼, ਜ਼ਿਲ੍ਹਾ ਬਰਨਾਲਾ ਦੀ ਆਵਾਜ਼ ਜਿਹੜੀ ਆ ਉਹ ਥਰੂ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਦੇਸ਼ ਦੀ ਪਾਰਲੀਮੈਂਟ ਜਾਊਗੀ।
ਸਰ, ਤੇਰਾਂ ਸੀਟਾਂ 'ਤੇ ਮੁਕਾਬਲਾ ਹੈ, ਕਿੰਨਾ ਆਪਾਂ ਸਮਝਿਆ ਕਿ ਕਿੰਨੀਆਂ ਸੀਟਾਂ 'ਤੇ ਜਿੱਤਣਗੇ?
ਬਿਲਕੁਲ ਸਪਸ਼ਟ ਆ ਕਿ ਇਸ ਵਾਰ ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ ਔਰ ਆਪੋਜੀਸ਼ਨ ਪਾਰਟੀਆਂ ਚਿੱਤ ਹੋਣਗੀਆਂ। ਪੰਜਾਬ ਦੇ ਲੋਕ ਇਤਿਹਾਸ ਲਿਖਣ ਲਈ ਮਸ਼ਹੂਰ ਨੇ, ਪੰਜਾਬ ਦੇ ਲੋਕ ਇਤਿਹਾਸ ਲਿਖਦੇ ਨੇਗੇ। ਸੋ ਜਿਵੇਂ ਵੀਹ ਸੌ ਬਾਈ 'ਚ ਇਤਿਹਾਸ ਲਿਖਿਆ ਸੀਗਾ, ਉਸੇ ਤਰ੍ਹਾਂ ਵੀਹ ਸੌ ਚੌਵੀ 'ਚ ਇਤਿਹਾਸ ਲਿਖਣਗੇ ਔਰ ਪੰਜਾਬ ਜਿਹੜਾ ਹੈਗਾ ਉਹ ਜਿੱਤੂਗਾ ਔਰ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਖਤਮ ਹੋਣਗੀਆਂ।
ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਸਾਡੇ ਵਿਕਾਸ ਕਾਰਜ ਨੇ ਉਹ ਬੋਲਦੇ ਹਨ। ਗੱਲ ਕਰੀਏ ਤੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੀ ਤਾਂ ਤੇਰਾਂ ਜ਼ੀਰੋ ਨਾਲ ਜਿੱਤ ਹਾਸਲ ਕਰਕੇ ਭਗਵੰਤ ਸਿੰਘ ਮਾਨ ਦੀ ਝੋਲੀ ਪਾਈ ਜਾਵੇ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।